ਗੁਰਦਾਸਪੁਰ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਪੱਥਰੀ ਦੇ ਇਲਾਜ ਲਈ ਦਾਖਲ ਆਸ਼ੂਤੋਸ਼ ਮਹਾਜਨ ਦੀ ਆਪਰੇਸ਼ਨ ਦੌਰਾਨ ਮੌਤ ਹੋ ਗਈ ਸੀ। ਹਾਲਾਂਕਿ ਡਾਕਟਰਾਂ ਦਾ ਕਹਿਣਾ ਸੀ ਕਿ ਆਸ਼ੂਤੋਸ਼ ਨੂੰ ਆਪਰੇਸ਼ਨ ਦੌਰਾਨ ਪਹਿਲਾਂ ਹਾਰਟ ਅਟੈਕ ਅਤੇ ਫਿਰ ਅਧਰੰਗ ਦਾ ਅਟੈਕ ਆਇਆ ਸੀ, ਜਿਸ ਕਾਰਨ ਉਸ ਦੀ ਮੌਤ ਹੋਈ ਹੈ। ਪਰ ਪਰਿਵਾਰ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਡਾਕਟਰ ਤੇ ਅਣਗਹਿਲੀ ਦੇ ਦੋਸ਼ ਲਗਾਏ ਗਏ ਸਨ। ਕੱਲ੍ਹ ਵੀ ਪ੍ਰਸ਼ਾਸਨ ਅਧਿਕਾਰੀ ਪਰਿਵਾਰ ਅਤੇ ਧਰਨਾਕਾਰੀਆਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਗੱਲ ਸਿਰੇ ਨਹੀਂ ਚੜ੍ਹੀ। ਅੱਜ ਐਸਪੀ ਜਗਰਾਜ ਸਿੰਘ, ਐਸਡੀਐਮ ਤਜਿੰਦਰ ਸਿੰਘ ਤੇ ਐਸਪੀ ਬਲਵਿੰਦਰ ਸਿੰਘ ਨਾਲ ਚੱਲੀ ਲੰਬੀ ਗੱਲਬਾਤ ਤੋਂ ਬਾਅਦ ਧਰਨਾਕਾਰੀਆਂ ਤੇ ਪਰਿਵਾਰ ਵੱਲੋਂ ਧਰਨਾ ਸਮਾਪਤ ਕਰਨ ਵਿੱਚ ਸਹਿਮਤੀ ਜਤਾਈ ਗਈ। ਦੱਸਿਆ ਗਿਆ ਹੈ ਕਿ ਪ੍ਰਸ਼ਾਸਨ ਵੱਲੋਂ ਧਰਨਾਕਾਰੀਆਂ ਦੀ ਸਾਰੀਆਂ ਮੰਗਾਂ ਸਵੀਕਾਰ ਕਰ ਲਈਆਂ ਗਈਆਂ ਹਨ। ਪੀੜਿਤ ਪਰਿਵਾਰ ਨੂੰ ਰੈੱਡ ਕਰਾਸ ਅਤੇ ਪ੍ਰਸ਼ਾਸਨ ਵੱਲੋਂ ਮਾਲੀ ਸਹਾਇਤਾ ਤੇ ਬੱਚਿਆਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਚੁੱਕਣ ਦਾ ਵਿਸ਼ਵਾਸ ਦਿਵਾਇਆ ਗਿਆ ਹੈ। ਇਸ ਦੇ ਨਾਲ ਹੀ ਮ੍ਰਿਤਕ ਦਾ ਪੋਸਟਮਾਰਟਮ ਕਰਵਾ ਕੇ ਡਾਕਟਰ ਦੀ ਇੱਕ ਟੀਮ ਇਸ ਗੱਲ ਦੀ ਜਾਂਚ ਕਰੇਗੀ ਕਿ ਆਸ਼ੂਤੋਸ਼ ਮਹਾਜਨ ਦੀ ਮੌਤ ਕਿਸ ਕਾਰਨ ਹੋਈ ਹੈ। ਜੇਕਰ ਡਾਕਟਰ ਦੀ ਕੋਈ ਅਣਗਹਿਲੀ ਰਿਪੋਰਟ ਵਿੱਚ ਨਜ਼ਰ ਆਈ ਤਾਂ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇਗਾ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੇ ਨਾਲ ਵਿਨੋਦ ਸੋਨੀ ਦੀ ਵਿਸ਼ੇਸ਼ report, Public Hulchal News channel, Gurdaspur.
ਦਾ ਖਾਸ ਤੌਰ ਤੇ ਧੰਨਵਾਦ ਕਰਨਾ।
ਇਹ ਅੱਜ ਇਹੋ ਜਿਹਾ ਵਾਕਿਆ ਹੋਇਆ, ਆਸ਼ੂ ਦਾ ਜਾਣਾ ਇੱਕ ਬਹੁਤ ਵੱਡਾ ਦੁਖਾਂਤ ਆ ਔਰ ਮੈਂ ਸਮਝਦਾ ਜਿੰਨਾ ਜਿੰਨਾ ਰਿਸ਼ਤਾ ਹੁੰਦਾ, ਓਨਾ ਓਨਾ ਦੁੱਖ ਆ। ਪਰ ਮੈਨੂੰ ਅੱਜ ਇੱਕ ਗੱਲ ਦੀ ਢਾਰਸ ਆ ਕਿ ਇੱਕ ਇਸ਼ੂ ਦੇ ਉੱਪਰ, ਇੱਕ ਮੁੱਦੇ ਦੇ ਉੱਪਰ ਅੱਜ ਸਾਰਾ ਸਮਾਜ ਇਕੱਠਾ ਹੋਇਆ, ਭਾਵੇਂ ਉਹ ਰਾਜਨੀਤਿਕ ਪਾਰਟੀਆਂ ਸਨ, ਭਾਵੇਂ ਉਹ ਐਨਜੀਓ ਸਨ, ਭਾਵੇਂ ਉਹ ਕਿਸਾਨ ਜਥੇਬੰਦੀਆਂ ਸਨ, ਭਾਵੇਂ ਵਪਾਰ ਮੰਡਲ ਸੀ। ਅੱਜ ਸਮੁੱਚਾ ਪੰਜਾਬ, ਇਸ ਸਮਾਜ ਜਿਹੜਾ ਇਸ ਗੱਲ ਤੇ ਇਕੱਠਾ ਹੋਇਆ ਕਿ ਜਿਹੜਾ ਨਿਗਾਰ ਸਾਡੇ ਵੱਖਰੇ ਵੱਖਰੇ ਕਿੱਤਿਆਂ ਦੇ ਵਿੱਚ ਆ ਰਿਹਾ, ਅੱਜ ਉਸ ਨਿਗਾਰ ਨੂੰ ਠੱਲ੍ਹ ਪਾਉਣ ਦੀ ਲੋੜ ਆ। ਅੱਜ ਜਿਵੇਂ ਨਿਗਾਰ ਮੈਡੀਕਲ ਪ੍ਰੋਫੈਸ਼ਨ 'ਚ ਆ, ਭਾਵੇਂ ਉਹ ਨਿਗਾਰ ਵਪਾਰ 'ਚ ਆ, ਭਾਵੇਂ ਉਹ ਨਿਗਾਰ ਨੌਕਰਸ਼ਾਹੀ 'ਚ ਆ, ਭਾਵੇਂ ਉਹ ਨਿਗਾਰ ਰਾਜਨੀਤੀ ਦੇ ਵਿੱਚ ਆ, ਇਹ ਨਿਗਾਰ ਨੂੰ ਠੱਲ੍ਹ ਪਾਉਣ ਦਾ ਇੱਕੋ ਹੀ ਤਰੀਕਾ ਕਿ ਸਮਾਜ ਅੱਜ ਖੜਾ ਹੋ ਗਿਆ। ਔਰ ਸਮਾਜ ਨੇ ਇੱਕ ਸੁਨੇਹਾ ਦਿੱਤਾ ਕਿ ਜੇ ਕਿਸੇ ਨਾਲ ਕੋਈ ਦੁੱਖ ਆਉਂਦਾ, ਕਿਸੇ ਦਾ ਦਰਦ ਆਉਂਦਾ, ਉੱਥੇ ਅੱਜ ਸਮੁੱਚਾ ਸਮਾਜ ਖੜਾ ਤਾਂ ਕਿ ਅੱਗੇ ਤੋਂ ਇਹੋ ਜਿਹਾ ਭਾਣਾ ਜਿਹੜਾ ਵਾ ਉਹ ਨਾ ਵਾਪਰਿਆ ਜਾਵੇ। ਲਾਅ ਹੈਗਾ, ਉਹਦੇ ਵਿੱਚ ਸੁਪਰੀਮ ਕੋਰਟ ਦੀ ਜੱਜਮੈਂਟ ਵੀ ਆ, ਉਹ ਪ੍ਰੋਸੀਜਰ ਆ। ਪਰ ਅੱਜ ਸਮਾਜ ਨੇ ਉਹ ਪ੍ਰੋਸੀਜਰ ਦੇ ਵੱਲ ਨਹੀਂ ਧਿਆਨ ਜ਼ਿਆਦਾ ਕੀਤਾ। ਉਹਨਾਂ ਨੇ ਇੱਕ ਆਮ ਰਾਏ, ਇੱਕ ਪਬਲਿਕ ਓਪੀਨੀਅਨ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੇ ਕਿਸੇ ਦੇ ਘਰ ਦੇ ਉੱਤੇ ਦੁੱਖ ਦੀ ਘੜੀ ਆਉਂਦੀ ਆ, ਉੱਥੇ ਸਮਾਜ ਨਾਲ ਖੜਾ। ਇਹ ਇੱਕ ਬੜੀ ਵੱਡੀ ਗੱਲ ਅੱਜ ਗੁਰਦਾਸਪੁਰ ਦੇ ਵਿੱਚ ਹੋਈ ਆ। ਸੋ ਸਾਰੇ ਪਰਿਵਾਰ ਨਾਲ ਬੈਠ ਕੇ ਗੱਲ ਕੀਤੀ ਆ। ਕੋਈ ਐਸੀ ਕੀਮਤ ਨਹੀਂ ਜਿਹੜੀ ਆਸ਼ੂ ਦੀ ਦਿੱਤੀ ਜਾ ਸਕੇ। ਕੋਈ ਪੈਸਾ, ਕੋਈ ਕੀਮਤ ਆਸ਼ੂ ਦਾ ਦਾ ਦੁੱਖ ਨੂੰ ਵਾਪਸ ਨਹੀਂ ਲਿਆ ਸਕਦੀ। ਉਹਦੇ ਥੋੜੇ ਬਹੁਤੇ ਪਰਿਵਾਰ ਨੂੰ ਦੁਬਾਰਾ ਖੜ੍ਹੇ ਕਰਨ ਵਾਸਤੇ ਜੋ ਚੀਜ਼ਾਂ ਚਾਹੀਦੀਆਂ ਨੇ, ਜੋ ਪਰਿਵਾਰ ਨੇ ਕਿਹਾ, ਉਹ ਅਸੀਂ ਸਾਰਿਆਂ ਨੇ ਮਿਲ ਕੇ ਕਿਹਾ ਵੀ ਉਹ ਪੂਰੀਆਂ ਹੋਣਗੀਆਂ, ਤਾਂ ਕਿ ਸਮਾਜ ਦੇ ਵਿੱਚ ਉਹ ਪਰਿਵਾਰ ਇਸ ਦੁਖਾਂਤ ਤੋਂ ਦੁਬਾਰਾ ਖੜਾ ਹੋ ਕੇ ਆਪਣੀ ਜ਼ਿੰਦਗੀ ਬਸਰ।
ਅ, ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਧਰਨਾ ਜਿਹੜਾ ਲੱਗਾ ਸੀ। ਸੋ ਅੱਜ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਸੀ, ਉਹ ਜਿਹੜੀਆਂ ਸਾਰੇ ਜਥੇ ਵੱਖ-ਵੱਖ ਜਥੇਬੰਦੀਆਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਜਿਹੜੀਆਂ ਉਹਨਾਂ ਤੇ ਪ੍ਰੈਸ਼ਰਾਈਜ਼ ਕਰਕੇ ਮਨਾ ਦਿੱਤੀਆਂ ਗਈਆਂ। ਸੋ ਹੁਣ ਅ, ਪਰਿਵਾਰ ਨੂੰ ਜਿਹੜਾ ਉਹ ਪੋਸਟਮਾਰਟਮ ਲਈ ਡੈੱਡ ਬੋਡੀ ਖੜਨ ਲੱਗੇ ਆ। ਸੋ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਨੇ ਵੀ ਉਸ ਤੋਂ ਇਲਾਵਾ ਵੀ ਜਿਹੜੀ ਕੋਈ ਉਹਦੀ ਹੈਲਪ ਹੋਏਗੀ, ਜੋ ਉਹਨਾਂ ਦੀਆਂ ਸੀਗੀਆਂ ਡਿਮਾਂਡਾਂ, ਉਹ ਬੈਠ ਕੇ ਐਮੀਕੇਬਲ ਅੰਦਰ ਹੋ ਗਿਆ। ਤੇ ਸੋ ਹੁਣ ਅ, ਅ, ਅਗਲੀ ਜਿਹੜੀ ਕਾਰਵਾਈ ਜਿਹੜੀ ਆ, ਹਸਪੀਟਲ ਪੋਸਟਮਾਰਟਮ ਕਰਵਾ ਕੇ ਜੋ ਪੋਸਟਮਾਰਟਮ ਦੀ ਰਿਪੋਰਟ ਚਾਹੂਗਾ ਅਗਲੀ ਅਗਲੇਰੀ ਕਾਰਵਾਈ।
ਕੋਈ ਬੋਰਡ ਵੀ ਬਣਾਇਆ ਗਿਆ ਜੀ? ਕੋਈ ਬੋਰਡ ਬਣਾਇਆ ਗਿਆ?
ਜੀ, ਬੋਰਡ ਬਣਾਇਆ ਗਿਆ ਹੋਇਆ ਤਿੰਨ ਡਾਕਟਰਾਂ ਦਾ। ਉਹ ਜੀ, ਪਰਿਵਾਰ ਨਾਲ ਸਾਰੀ ਅ, ਸਹਿਮਤੀ ਲੈ ਕੇ ਜਿਹੜਾ ਸਾਰੇ ਐਮੀਕੇਬਲ ਜਿੰਨੀਆਂ ਜਥੇਬੰਦੀਆਂ, ਜਿੰਨੇ ਵੱਖ-ਵੱਖ ਪਾਰਟੀਆਂ ਦੇ ਇੱਥੇ ਨੁਮਾਇੰਦੇ ਆਏ ਸਾਰੇ, ਜੀ, ਉਹ ਮੰਨੀਆਂ ਗਈਆਂ।
ਪਰਿਵਾਰ ਪਰਿਵਾਰ ਮੰਨ ਗਿਆ ਧਰਨਾ ਚੱਕ ਲਿਆ ਗਿਆ? ਜੋ ਮੰਗਾਂ ਸੀ ਪਰਿਵਾਰ ਦੀ ਮੰਨ ਗਈ?
ਸੋ ਅ, ਅ, ਉਸ ਮੰਗਾਂ ਮੰਨਣ ਉਪਰੰਤ ਜਿਹੜਾ ਇਹ ਧਰਨਾ ਜਿਹੜਾ ਸਮਾਪਤ ਕੀਤਾ ਗਿਆ।